ਇਲੀਗਲ ਆਰਮਸ ਤੇ ਅਮਿਊਨੀਸ਼ਨ ਰੱਖਣ ਵਾਲੇ ਵਿਰੋਧ ਦੇ ਖਿਲਾਫ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਕੱਲ ਵੱਡੀ ਸਫਲਤਾ ਹੱਥ ਲੱਗੀ ਹੈ ਜਿਦੇ ਵਿੱਚ ਦੋ ਵੱਖਰੇ ਵੱਖਰੇ ਮਾਮਲੇ ਦਰਜ ਕੀਤੇ ਗਏ ਨੇ ਤੇ ਟੋਟਲ ਇਹਦੇ ਵਿੱਚ 4 ਪਿਸਟਲ ਦੇਸੀ 32 ਬੋਰ ਸਮੇਤ 4 ਮੈਗਜ਼ੀਨ ਤੇ 5 ਲਾਈਵ ਰਾਉਂਡ ਤੇ 4 ਪਿਸਟਲ ਦੇਸੀ 30 ਬੋਰ ਸਮੇਤ 4 ਮੈਗਜ਼ੀਨ ਬਰਾਮਦ ਕੀਤੀ ਗਈ ਹੈ ਆ ਸਾਰਾ ਆਪਰੇਸ਼ਨ ਐਸਪੀਡੀ ਤੇ ਡੀਐਸਪੀਡੀ ਮੋਗਾ ਦੀ ਸੁਪਰਵਾਈਜ਼ਨ ਹੇਠ ਹੋਇਆ ਜਿਹਨੂੰ ਇੰਚਾਰਜ ਸੀ ਆਏ ਮੋਗਾ ਨੇ ਅੰਜਾਮ ਦਿੱਤਾ ਹੈ ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ ਐਫ ਆਈ ਆਰ ਨੰਬਰ 275 ਅੰਡਰ ਆਰਮਜ਼ ਐਕਟ ਪੁਲਿਸ ਸਟੇਸ਼ਨ ਸਿਟੀ ਸਾਊਥ ਰਜਿਸਟਰ ਕੀਤੀ ਗਈ ਹੈ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਹਨ ਨਵਜੀਤ ਸਿੰਘ ਤੇ ਮਨਦੀਪ ਸਿੰਘ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਹਨਾਂ ਤੋਂ ਟੋਟਲ 5 ਪਿਸਟਲ ਬਰਾਮਦ ਹੋਏ ਨੇ ਸਮੇਤ 3 ਮੈਗਜ਼ੀਨ ਤੇ 5 ਲਾਈਵ ਰਾਊਂਡ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ ਜਿਹੜਾ ਬੰਦਾ ਹੁਣ ਜੇਲ੍ਹ 'ਚ ਹੈ ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ ਐਮਪੀ ਸਾਈਡ ਤੋਂ ਲੈ ਕੇ ਆਏ ਨੇ ਤੇ ਇਹਨਾਂ ਦਾ ਮੇਨ ਮਕਸਦ ਇਹਨਾਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਸੀ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਅੱਗੇ ਵੈਪਨ ਸਪਲਾਈ ਕਰਦੇ ਨੇ ਤੇ ਆ ਇੱਕ ਵੱਡੀ ਸਫਲਤਾ ਸੀਆਈਏ ਸਟਾਫ ਮੋਗਾ ਨੂੰ ਹੱਥ ਲੱਗੀ ਹੈ ਦੂਜਾ ਮਾਮਲਾ ਜਿਹੜਾ ਦਰਜ ਹੋਇਆ ਹੈ ਉਹ ਐਫਆਈਆਰ ਨੰਬਰ 110/25 ਆਮ ਜੈਕਟ ਪੁਲਿਸ ਸਟੇਸ਼ਨ ਮੇਣਾ ਦੇ ਵਿੱਚ ਸੀਆਈਏ ਵੱਲੋਂ ਦਰਜ ਕੀਤਾ ਗਿਆ ਹੈ ਇਹਦੇ ਵਿੱਚ ਟੋਟਲ ਬਰਾਮਦਗੀ ਦੋ ਪਿਸਟਲ ਦੇਸੀ 30 ਬੋਰ ਇੱਕ ਪਿਸਤਲ ਦੇਸੀ ਬੱਤੀਬੋਰ ਸਮੇਤ ਚਾਰ ਮੈਗਜ਼ੀਨ ਬਰਾਮਦ ਹੋਈ ਹੈ ਇਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਹੋਇਆ ਸੁਖਨਦੀਪ ਸਿੰਘ ਆ ਦੂੜ ਕੋਟਕਲਾਂ ਦਾ ਰਹਿਣ ਵਾਲਾ ਹੈ ਤੇ ਇਹਦੇ ਪਹਿਲਾਂ ਪੰਜ ਅਪਰਾਧਿਕ ਮਾਮਲੇ ਦਰਜ ਨੇ ਇਹਦੇ ਕਿਡਨੈਪਿੰਗ ਲੜਾਈ ਝਗੜਾ ਐਨਡੀਪੀਐਸ ਐਕਟ ਦੇ ਤਹਿਤ ਵੀ ਤੇ ਚੋਰੀ ਦੇ ਮਾਮਲੇ ਵੀ ਹੈ ਤੇ ਪਹਿਲਾਂ ਦਰਜ ਨੇ ਆ ਸਾਰੀ ਜਿਹੜੀ ਕਾਰਵਾਈ ਹੋਈ ਹੈ ਅਮੋਗਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਕੀਤੀ ਗਈ ਹੈ ਤੇ ਇਹ ਜਿਹੜੇ ਟੋਟਲ ਵੈਪਨ ਨੇ ਬਰਾਮਦ ਹੋ ਗਏ 8 ਤੇ ਇਹਨਾਂ ਦੀ ਜਿਹੜੀ ਬੈਕਵਾਰਡ ਲਿੰਕੇਜ ਹੈ ਉਹ ਚੱਲ ਰਹੀ ਹੈ ਤੇ ਹੋਰ ਵੀ ਜਿਹੜੇ ਦੋਸ਼ੀ ਕੋਈ ਇਸ ਕੰਮ 'ਚ ਇਨਵੋਲ ਹੋਣਗੇ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਜਿਹੜੇ ਵੀ ਹੋਰ ਦੋਸ਼ੀ ਇਸ ਕੰਮ ਚ ਇਨਵੋਲ ਹੋਣਗੇ ਉਹਨਾਂ ਦੇ ਖਿਲਾਫ ਵੀ ਬੰਦੀ ਕਾਰਵਾਈ ਅਸੀਂ ਸਖਤੋ ਸਖਤ ਕਰਾਂਗੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਮੇਨ ਇਹਨਾਂ ਦਾ ਮਕਸਦ ਅਖਿਆਰਾਂ ਦੀ ਤਸਕਰੀ ਕਰਨ ਦਾ ਹੀ ਸੀ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹ ਤਾਂ ਆਹੀ ਚੀਜ਼ ਸਾਹਮਣੇ ਆਈ ਜਿਹੜਾ ਜਿਹਨਾਂ ਨੂੰ ਬੈਠੇ ਹੈਗੇ ਉਹਨਾਂ ਦਾ ਸਰਕੂਇਟ ਇਹਨਾਂ ਨਾਲ ਦਾ ਰਸਤਾ ਹੋਇਆ ਹੀ ਪਿਆ ਉਹ ਪਹਿਲਾਂ ਤਾਂ ਇੱਕ ਦੂਜੇ ਨੂੰ ਜਾਣਦੇ ਸੀ ਨਾਲ ਦੇ ਪਿੰਡ ਦੇ ਹੈਗੇ ਪਹਿਲਾਂ بڑے بڑے ਇਕੱਠੇ ਇਹ ਸਪਲਾਈ ਜਿਹਨੂੰ ਕਰਨਾ ਸੀ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਜ ਪੁੱਛ ਕੇ ਇਸ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਾਰਾ ਜਿਹੜਾ ਦੂਸਰਾ ਮਾਮਲਾ ਜਿੱਥੇ ਚਾਰ ਕਾਲੇ ਬਦਸਮਤ ਕਰਤੀ ਐ ਐਨਡੀਪੀਐਸ ਤੇ ਹੋਰ ਵਕਫਾ ਰਹਾ ਵੇ ਉਹਦੇ ਵਿੱਚ ਸਾਰੇ ਇਹ ਲੜਕਾ ਜਿਹੜਾ ਜੀਵੀ ਤਸਕਰੀ ਕਰ ਰਹੀ ਐ ਇਹ ਸੌਫਟਵੇਅਰ ਆਪੋ ਸੌਫਟਵੇਅਰ ਕਰਕੇ ਯੂਜ਼ ਕਰ ਰਹੀ ਐ ਇਹਦਾ ਮਕਸਦ ਜਿਹੜਾ ਹੈ ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ ਕਿਉਂਕਿ ਇਹ ਤੇ ਪਹਿਲਾਂ ਵੀ ਪੰਜ ਅਪਰਾਧੀ ਮਾਮਲੇ ਦਰਜ ਨੇ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੀ ਆਹੀ ਗੱਲ ਸਾਹਮਣੇ ਆਈ ਹੈ ਕਿ ਆ ਕਿਸੇ ਬੰਦੇ ਦੇ ਕਹਿਣ ਤੇ ਹੈ ਵੈਪਨ ਜਿਹੜੇ ਨੇ ਇਹਨੇ ਆਪਣੇ ਕੋਲ ਰੱਖੇ ਸੀ ਤੇ ਆ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਜੇ ਇਹਦੀ ਡੂੰਘਾਈ ਨਾਲ ਹੁਣ ਪੁੱਛੀਏ ਜਿਹੜੀ ਉਹ ਚੱਲ ਰਹੀ ਹੈ ਤੇ ਉਹ ਵੀ ਕਲੀਅਰ ਹੋ ਜਾਊਗਾ ਕਿ ਇਹਨੇ ਕੀ ਅੱਗੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਡੂਰਿੰਗ ਇਨਵੈਸਟੀਗੇਸ਼ਨ ਜੇ ਕੋਈ ਗੱਲ ਸਾਹਮਣੇ ਆਉਗੀ ਤਾਂ ਅਸੀਂ ਤੁਹਾਨੂੰ ਜਿਹੜਾ ਪਹਿਲੇ ਮਾਮਲਾ ਹੈ ਉਹਦੇ ਵਿੱਚ ਨਵਜੀਤ ਸਿੰਘ ਦੀ ਉਮਰ ਕਰੀਬ 33 ਸਾਲ ਹੈ ਮਨਦੀਪ ਦੀ ਉਮਰ ਕਰੀਬ 24 ਸਾਲ ਹੈ ਤੇ ਇਹ ਲੇਬਰ ਵਗੈਰਾ ਦਾ ਕੰਮ ਹੀ ਕਰਦੇ ਆ ਦਿਹਾੜੀ ਦਾ ਕੰਮ ਹੀ ਹੈ ਇਹਨਾਂ ਦਾ ਤੇ ਦੂਜੇ ਮਾਮਲੇ ਦੇ ਵਿੱਚ ਜਿਹੜਾ ਸੁਖਨਦੀਪ ਫੜਿਆ ਗਿਆ ਉਹਦੀ ਉਮਰ ਕਰੀਬ 27 ਸਾਲ ਹੈ ਜਿਹੜਾ ਪਹਿਲਾ ਮਾਮਲਾ ਦਰਜ ਹੋਇਆ ਉਹ ਤਾਂ ਕਲੀਅਰ ਹੋ ਗਿਆ ਕਿ ਇਹ ਐਮਪੀ ਤੋਂ ਹੀ ਲੈ ਕੇ ਆਏ ਆ ਦੂਜੇ ਮਾਮਲੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ ਸਾਰਾ ਕਲੀਅਰ ਹੋ ਜਾਊਗਾ ਜਿਹੜਾ ਪਹਿ ਤੁਸੀਂ ਕਹਿੰਦੇ ਵੀ ਐਮਪੀ ਤੋਂ ਅਸਲਾ ਖਰੀਦ ਕੇ ਲੈ ਆਏ ਨੂੰ ਪੈਸੇ ਕੌਣ ਦਿੰਦਾ ਸੀ ਕਿਉਂਕਿ ਜੇ ਮਜ਼ਦੂਰੀ ਕਰਦੇ ਸੀਗੇ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੋਣੇ ਅਸਲਾ ਖਰੀਦਣ ਲਈ ਉਹ ਤੁਹਾਨੂੰ ਦੱਸਿਆ ਏ ਕਿਨਾਂ ਦੇ ਨਾਲ ਦਾ ਅਸੋਸੀਏਟ ਹੈ ਜਿਹੜਾ ਆਈਡੈਂਟੀਫਾਈ ਹੋ ਗਿਆ ਜਿਹੜਾ ਹੁਣ ਇਸ ਟਾਈਮ ਜੇਲ ਦੇ ਵਿੱਚ ਹੈ ਉਹਦੇ ਪਹਿਲਾਂ ਮੁਕਤਮੇ ਜਿਹੜੇ ਨੇ ਉਹ 5-6 ਦਰਜ ਹੈਗੇ ਉਹਦਾ ਨਾਂ ਤੁਹਾਨੂੰ ਅਸੀਂ ਦੱਸ ਦੇਵਾਂਗੇ ਡਿਟੇਲਸ ਹਜੇ ਇਸਾਰੀ ਇਨਵੈਸਟੀਗੇਸ਼ਨ ਇਫੈਕਟ ਨਾ ਹੋਵੇ ਉਹਦੇ ਕਰਕੇ ਅਸੀਂ ਉਹਦਾ ਨਾਂ ਡਿਸਕਲੋਜ਼ ਨਹੀਂ ਕਰ ਰਹੇ ਬਟ ਉਹ ਬੰਦਾ ਆਈਡੈਂਟੀਫਾਈਡ ਹੈ ਉਹਦੇ ਪਹਿਲਾਂ ਅਪਰਾਧਿਕ ਮਾਮਲੇ ਦਰਜ ਨੇ ਉਹ ਇਸ ਕੰਮ ਦੇ ਵਿੱਚ ਇਨਵੋਲ ਹੈ ਉਹਨੂੰ ਵੀ ਪ੍ਰੋਡਕਸ਼ਨ ਵਰਡ ਤੇ ਲੈ ਕੇ ਆਵਾਂਗੇ ਫਿਰ ਸਾਰੀ ਗੱਲ ਜਿਹੜੀ ਹੈ ਕਲੀਅਰ ਹੋ ਜੂਗੀ ਹੋਰ ਕਿਹੜੇ-ਕਿਹੜੇ ਬੰਦੇ ਇਨ੍ਹਾਂ ਦੇ ਨਾਲ ਇਨਵੋਲ ਨੇ ਗੈਂਗਸਟਰ ਟਾਈਪ ਦਾ ਨਹੀਂ ਜੀ ਨਹੀਂ ਹਜੇ ਤੱਕ ਕੋਈ ਉਹ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਹੈ ਬਟ ਜੇ ਕੋਈ ਅੱਗੇ ਆਉਗੀ ਡਿਊਰਿੰਗ ਇਨਵੈਸਟੀਗੇਸ਼ਨ ਤੇ ਉਹ ਤੁਹਾਨੂੰ ਅਸੀਂ ਦੱਸਦੇ ਹੋਗੇ ਫੋਨ ਕਮਾਓ ਕਾਰ ਬੈਠੇ ਪੀਜ਼ਾ ਖਾਓ ਹੁਣ ਬਾਗਾ ਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਾਰਮਾਨ ਪੀਜ਼ਾ ਜੀ ਹਾਂ ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਾਰਮਾਨ ਪੀਜ਼ਾ